ਸਕਦੀ ਹੈ ਕਿ ਬਹੁਤ ਮੋਟਾ ਪੇਪਰ ਹੈ ਜੀ।
ਬਿਲਕੁਲ ਜੀ, ਬਿਲਕੁਲ।
ਇਹਨੂੰ ਲਾ ਕੇ ਤਾਂ ਜਿਸ ਤਰ੍ਹਾਂ ਤੁਸੀਂ ਭੁੱਲ ਜਾਓ ਇੱਕ ਵਾਰੀ।
ਜੀ।
ਜਿੱਦਣ ਤੁਹਾਡਾ ਮਨ ਅੱਕ ਗਿਆ, ਤੁਸੀਂ ਪੱਟੋਗੇ ਇਹਨੂੰ, ਨਹੀਂ ਇਹ ਪੇਪਰ ਨਹੀਂ ਜਾਏਗਾ ਜੀ। ਬਹੁਤ ਸਾਰੇ ਡਿਜ਼ਾਈਨ ਨੇ, ਦੇਖੋ ਸਰ।
ਵਾਹ ਜੀ ਵਾਹ, ਇਹ ਤਾਂ ਬਿਲਕੁਲ ਰਾਇਲ ਲੁੱਕ ਵਾਲੇ ਡਿਜ਼ਾਈਨ ਨੇ, ਹਨਾ? ਘੈਂਟ ਲੱਗਣਗੇ ਬਹੁਤ ਜੀ।
ਜੀ ਸਰ, ਜੀ ਸਰ, ਬਿਲਕੁਲ ਸਰ।
ਲਓ ਜੀ, ਅੱਗੇ ਦਿਖਾਓ। ਲਓ ਜੀ, ਆਹ ਦੇਖੋ, ਆਹ ਸਾਰੇ ਰੋਲ ਪਏ ਨੇ ਜੀ ਇਹਨਾਂ ਕੋਲ।
ਹਾਂ।
ਆਹ ਚੈੱਕ ਕਰੋ, ਇਹ ਸਾਰੇ ਰੋਲ ਲਾ ਕੇ ਇੱਥੋਂ ਤਿਆਰ ਕਰਕੇ ਦੇਣਗੇ ਤੁਹਾਨੂੰ।
ਜੀ, ਫੁੱਟ ਦੀ ਦੀਵਾਰ ਹੁੰਦੀ ਹੈ ਹਾਈਟ 'ਚ, ਲੈਂਥ ਦਾ 500 ਫੁੱਟ ਲੈ ਲਓ, ਕੋਈ ਪ੍ਰੋਬਲਮ ਨਹੀਂ ਹੈ।
ਬਾਕੀ ਕੋਈ ਸਟੈਂਡਰਡ ਸਾਈਜ਼ ਆਉਂਦਾ ਜੀ ਰੋਲ ਦਾ ਇਹਦਾ? ਜੀ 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 ਬਿਲਕੁਲ ਜੀ।
ਸਿੰਗਲ ਪੀਸ 'ਚ ਲਗਾਵਾਂਗੇ ਸਰ, ਕੋਈ ਦਿੱਕਤ ਨਹੀਂ।
ਤੇ ਬਾਈ ਜੀ, ਇੱਕ ਰੂਮ ਦਾ ਜਿਵੇਂ ਤੁਸੀਂ ਕਹੀਏ, ਆਪਣੇ ਕੋਲ ਕਿੰਨੀਆਂ ਰਕਮਾਂ ਦੇ ਹੁੰਦੇ ਆ, ਕਿੰਨੀਆਂ ਤਰ੍ਹਾਂ ਦੇ ਹੁੰਦੇ ਆ ਵਾਲਪੇਪਰ? ਇੱਕ ਤਾਂ ਆ ਗਿਆ ਜੀ ਫਲੈਕਸ ਵਾਲਾ, ਤੇ ਦੂਜਾ ਵੀ ਹੁੰਦਾ ਨਾ ਰੋਲ ਵਾਲਾ?
ਜੀ ਸਰ। ਸਰ ਫਲੈਕਸ ਵਾਲਾ ਹੋ ਗਿਆ, ਰੋਲ ਵਾਲਾ ਹੋ ਗਿਆ, ਸਟਿੱਕਰ ਵਾਲਾ ਹੋ ਗਿਆ, ਕਈ ਤਰ੍ਹਾਂ ਦੇ ਨੇ ਆਪਣੇ ਕੋਲ ਸਾਰੇ।
ਜੀ ਜੀ ਜੀ।
ਹਾਂਜੀ, ਇਹ ਸਰ ਫਲੈਕਸ ਵਾਲੇ ਨੇ ਸਰ।
ਇਹ ਨੇ ਜੀ, ਦੇਖੋ ਜੀ, ਆਹ ਡਿਜ਼ਾਈਨ ਚੈੱਕ ਕਰੋ ਤੁਸੀਂ, ਇਹ ਸਾਰੇ ਫਲੈਕਸ ਵਾਲੇ ਡਿਜ਼ਾਈਨ ਨੇ। ਇਹ ਤੁਹਾਨੂੰ ਇਸ ਤਰ੍ਹਾਂ ਦੇ ਮਿਲ ਜਾਣਗੇ। ਇਹ ਇੱਕ ਸਿਰਫ ਆਪਾਂ ਤੁਹਾਨੂੰ ਸੈਂਪਲ ਦਿਖਾਇਆ ਜੀ।
ਜੀ ਸਰ, ਕੋਈ ਦਿੱਕਤ ਨਹੀਂ।
ਜਿਵੇਂ ਇੱਥੋਂ ਲਾ ਲਓ ਜਲੰਧਰ ਜਾਂ ਅੰਮ੍ਰਿਤਸਰ ਸਾਹਿਬ ਤੋਂ ਆ ਜਾਂਦਾ ਫੋਨ ਕਿਤੋਂ ਜੀ?
ਜਲੰਧਰ ਅਸੀਂ ਜੇ ਅਰਜੈਂਟ ਅੱਜ ਹੀ ਪਹੁੰਚ ਜਾਵਾਂਗੇ, ਕੋਈ ਦਿੱਕਤ ਨਹੀਂ।
ਅੱਛਾ ਅੱਛਾ, ਕਿਉਂਕਿ ਆਪਾਂ ਨੂੰ 3 ਕੁ ਘੰਟੇ ਦਾ ਰਸਤਾ ਹੈਗਾ ਇੱਥੋਂ ਮਸਾਂ।
ਹਾਂਜੀ ਹਾਂ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਜੀ? ਤੇ ਮਿੱਤਰੋ, ਅੱਜ ਕੱਲ ਆਪਾਂ ਸਾਰੇ ਵਾਲਪੇਪਰ ਲਾਉਣ ਦੇ ਬਹੁਤ ਸ਼ੌਕੀਨ ਆ, ਆਪਣੇ ਰੂਮ ਦੇ ਵਿੱਚ, ਆਪਣੇ ਕਮਰਿਆਂ ਦੇ ਵਿੱਚ, ਜਿਵੇਂ ਕਿ ਲੌਬੀ ਦੇ ਵਿੱਚ, ਸਾਰੇ ਕਿਤੇ ਲਵਾਉਂਦੇ ਆ। ਤਾਂ ਅੱਜ ਇੱਕ ਇਹੋ ਜਿਹੀ ਥਾਂ ਤੇ ਲੈ ਕੇ ਆਇਆ ਤੁਹਾਨੂੰ, ਇਹੋ ਜਿਹੀ ਸ਼ਾਪ ਤੇ, ਇਹੋ ਜਿਹੀ ਵਾਲਪੇਪਰ ਦੀ ਫੈਕਟਰੀ 'ਚ ਲੈ ਕੇ ਆਇਆ ਵਾਂ, ਜਿੱਥੇ ਤੁਹਾਨੂੰ ਸਿਰਫ 6000 ਦੇ ਵਿੱਚ ਸਮੇਤ ਛੱਤ ਜਿਹੜਾ ਕਮਰਾ ਉਹ ਤਿਆਰ ਮਿਲ ਜੂਗਾ ਵਾਲਪੇਪਰ। ਤੇ ਆਹ ਦੇਖੋ ਜੀ ਸਾਹਮਣੇ, ਇਸ ਟਾਈਮ ਆਪਾਂ ਖੜੇ ਆ ਸਨੌਰ ਬੱਸ ਸਟੈਂਡ। ਲੈ ਬਈ ਦਿਖਾ ਕੇ ਨਾ ਉੱਪਰ, ਇਹ ਵਾਲਪੇਪਰਾਂ ਵਾਲੀ ਸ਼ਾਪ ਹੈ ਜੀ। ਠੀਕ ਠਾਕ ਜੀ। ਇਹ ਵਾਲਪੇਪਰਾਂ ਵਾਲੀ ਸ਼ਾਪ ਹੈ ਜੀ ਤੇ ਇੱਥੇ ਵਾਲਪੇਪਰ ਲਾਏ ਜਾਂਦੇ ਨੇ ਜੀ। ਪੂਰੇ ਪੰਜਾਬ 'ਚ, ਪੂਰੇ ਹਰਿਆਣੇ ਦੇ ਵਿੱਚ ਬਾਈ ਜਾਂਦੇ ਨੇ ਵਾਲਪੇਪਰ ਲਗਾਉਣ। ਸੋ ਆਜੋ ਮੇਰੇ ਨਾਲ ਨਾਲ, ਬਾਈ ਨਾਲ ਤੁਹਾਡੀ ਮੁਲਾਕਾਤ ਕਰਾਉਣਾ ਤੇ ਨਾਲੇ ਵਿਖਾਉਣਾ ਵੀ ਇੱਥੇ ਕਿਵੇਂ ਵਾਲਪੇਪਰ ਤਿਆਰ ਹੁੰਦੇ ਨੇ ਤੇ ਕੀ ਰੇਟ ਰਹੂਗਾ। ਆਜੋ, ਉੱਪਰ ਚੜ੍ਹ ਕੇ ਆ ਜੀ ਸ਼ਾਪ ਇਹਨਾਂ ਦੀ ਤੇ ਸਾਰਾ ਸਿਸਟਮ ਬੜਾ ਘੈਂਟ ਆ ਬਾਈਆਂ ਦਾ। ਵੈਸੇ ਪਰਸਨਲੀ ਆਪਾਂ ਇਹਨਾਂ ਦੇ ਵਾਲਪੇਪਰ ਆ ਉਹ ਆਪਾਂ ਲਗਵਾ ਚੁੱਕੇ ਆ, ਯੂਜ਼ ਕਰ ਚੁੱਕੇ ਆ, ਬਹੁਤ ਵਧੀਆ ਰਿਜ਼ਲਟ ਰਿਹਾ ਜੀ। ਤੇ ਬਾਕੀ ਅੱਜ ਕੱਲ ਤੁਹਾਨੂੰ ਪਤਾ ਸਲਾਬ ਕਾਫੀ ਹੁੰਦੀ ਹੈ ਤੇ ਇਹ ਚੀਜ਼ ਦੀ ਲੋੜ ਵੀ ਹੈ ਅੱਗੇ ਅੱਗੇ। ਤੇ ਇੱਕ ਆਪਾਂ ਸਸਤੇ ਰੇਟ ਦੇ ਵਿੱਚ ਆਪਣਾ ਸਾਰਾ ਜਿਹੜਾ ਘਰ, ਆਪਣੀ ਲੌਬੀ, ਆਪਦੇ ਰੂਮ, ਆਪਦਾ ਡਰਾਇੰਗ ਰੂਮ ਜਿਹੜਾ ਸਜਾ ਸਕਦੇ ਆ। ਤੇ ਬਾਈ ਜੀ ਨਾਲ ਗੱਲਬਾਤ ਕਰਦੇ ਆ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਰ, ਸਤਿ ਸ਼੍ਰੀ ਅਕਾਲ, ਕਿਰਪਾ ਜੀ ਵਾਹਿਗੁਰੂ।
ਕਿਰਪਾ ਹੀ ਚਾਹੀਦੀ ਹੈ। ਤੇ ਬਾਈ ਜੀ, ਵਾਲਪੇਪਰ ਦਿਖਾਓ ਜੀ ਮੇਰੇ ਸਬਸਕ੍ਰਾਈਬਰਸ ਨੂੰ, ਮੇਰੇ ਵਿਊਵਰਸ ਨੂੰ, ਤੁਹਾਡੇ ਕੋਲ ਕਿਹੜੇ ਕਿਹੜੇ ਨੇ, ਕਿਵੇਂ ਤਿਆਰ ਕਰਦੇ ਹੋ ਜੀ? ਠੀਕ ਹੈ ਜੀ, ਕਿਹੜੇ ਕਿਹੜੇ ਡਿਜ਼ਾਈਨ ਨੇ? ਅੱਛਾ ਜੀ, ਇਹਨਾਂ ਕੋਲ ਦੋਵੇਂ ਤਰ੍ਹਾਂ ਦੇ ਵਾਲਪੇਪਰ ਮਿਲ ਜਾਂਦੇ ਨੇ। ਇੱਕ ਤਾਂ ਫਲੈਕਸ ਵਾਲਾ ਹੋ ਗਿਆ ਜੀ, ਦੂਜਾ ਹੋ ਗਿਆ ਜਿਹੜਾ ਰੋਲ ਵਾਲਾ ਹੁੰਦਾ।
ਹਾਂਜੀ, ਦੂਜਾ ਆਪਣਾ ਜਿਹੜੇ ਰੋਲ ਵਾਲੇ ਪੇਪਰ ਲੱਗਦੇ ਨੇ।
ਤੇ ਆਹ ਦੇਖੋ ਜੀ, ਇਹ ਬਣਾ ਬਣਾ ਕੇ ਇਹਨਾਂ ਨੇ ਪੂਰਾ ਢੇਰ ਲਾਇਆ ਹੋਇਆ ਜੀ, ਚੈੱਕ ਕਰੋ ਤੁਸੀਂ। ਲਓ ਜੀ, ਆਪਾਂ ਵਾਲਪੇਪਰ ਤੇ ਬਾਅਦ ਚ ਦੇਖਾਂਗੇ, ਪਹਿਲਾਂ ਦੇਖਦੇ ਹਾਂ ਮਸ਼ੀਨ ਇਹਨਾਂ ਦੀ, ਫੈਕਟਰੀ ਜਿੱਥੇ ਵਾਲਪੇਪਰ ਸਾਰੇ ਤਿਆਰ ਹੁੰਦੇ ਨੇ। ਚੱਲੀਏ ਬਾਈ ਜੀ?
ਹਾਂਜੀ ਭਾਈ ਸਾਹਿਬ।
ਆ ਜਾਓ ਜੀ ਸਾਡੇ ਨਾਲ ਨਾਲ, ਤੁਹਾਨੂੰ ਸਾਰੀ ਫੈਕਟਰੀ ਦਿਖਾਉਂਦੇ ਆ ਜਿੱਥੇ ਬਣਦੇ ਨੇ ਜੀ। ਪੂਰਾ ਘੈਂਟ ਪ੍ਰੋਸੈਸ ਹੈ। ਤੇ ਆਹ ਦੇਖੋ ਜੀ, ਆਹ ਹੈਗੀ ਇਹਨਾਂ ਦੀ ਮਸ਼ੀਨ ਤੇ ਬਣਾ ਬਣਾ ਰੱਖੀ ਜਾਂਦੇ ਨੇ ਘੈਂਟ ਘੈਂਟ ਪਿਆਰੇ ਪਿਆਰੇ ਡਿਜ਼ਾਈਨ ਜੀ, ਚੈੱਕ ਕਰੋ ਤੁਸੀਂ।
ਆਹ ਦੇਖੋ ਜੀ।
ਅੱਛਾ ਬਾਈ ਜੀ, ਇਹ ਕਿੰਨੇ ਬਾਈ ਕਿੰਨੇ ਦਾ ਇਹ ਮਸ਼ੀਨ 'ਚ ਬਣ ਜਾਂਦਾ ਜੀ ਇਹ ਡਿਜ਼ਾਈਨ ਜੇ ਆਪਾਂ ਵੇਖੀਏ ਤੇ?
ਇਹ ਸਰ ਜਿਸ ਤਰ੍ਹਾਂ ਸਟੈਂਡਰਡ ਸਾਈਜ਼ ਹੁੰਦੀ ਹੈ ਦੀਵਾਰ, 10.5 ਫੁੱਟ ਦੀ ਦੀਵਾਰ ਹੁੰਦੀ ਹੈ ਹਾਈਟ 'ਚ, ਲੈਂਥ ਦਾ ਤੁਸੀਂ 500 ਫੁੱਟ ਲੈ ਲਓ, ਕੋਈ ਪ੍ਰੋਬਲਮ ਨਹੀਂ ਹੈ।
ਜੀ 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 ਬਿਲਕੁਲ ਜੀ।
ਸਿੰਗਲ ਪੀਸ 'ਚ ਲਗਾਵਾਂਗੇ ਸਰ, ਕੋਈ ਦਿੱਕਤ ਨਹੀਂ।
ਤੇ ਬਾਈ ਜੀ, ਇੱਕ ਰੂਮ ਦਾ ਜਿਵੇਂ ਤੁਸੀਂ ਕਿਹਾ 6000 ਦਾ ਪੈਂਦਾ ਜੀ, ਤੇ ਇਹ 6000 ਦੇ ਵਿੱਚ ਛੱਤ ਵੀ ਹੈ ਜੀ ਨਾਲ?
ਜੀ ਸਰ, ਛੱਤ ਕੰਪਲੀਟ ਕਰ।
ਲਓ ਜੀ, ਛੱਤ ਵੀ ਆਊਗੀ 6000 ਦੇ ਵਿੱਚ। ਇਧਰੋਂ ਆਪਰੇਟ ਕਰੀ ਜਾਂਦੇ ਨੇ, ਦਿਖਾਓ ਜੀ ਸਾਹਮਣੇ। ਤੇ ਇਹ ਵਾਲਪੇਪਰ ਜਿਹੜਾ ਸਾਰਾ ਕੱਢ ਕੱਢ ਕੇ ਰੱਖੀ ਜਾਂਦੇ ਨੇ। ਤੇ ਬਾਈ ਜੀ, ਕਿੰਨੇ ਚਿਰ 'ਚ ਇੱਕ ਰੂਮ ਦਾ ਨਿਕਲ ਜਾਂਦਾ ਜੀ ਇਹ
ਇਹ ਕੋਈ 5 ਤੋਂ 10 ਮਿੰਟ ਦੇ ਵਿੱਚ ਰੂਮ ਕੰਪਲੀਟ ਹੈ ਜੀ।
ਪ੍ਰਿੰਟ ਜੀ?
ਪ੍ਰਿੰਟ ਜੀ।
ਲਓ ਜੀ, ਇੱਕ ਰੂਮ ਦਾ ਜਿਹੜਾ ਪ੍ਰਿੰਟ ਹੈ ਉਹ 10-15 ਮਿੰਟ ਦੇ ਵਿੱਚ ਵੱਧ ਤੋਂ ਵੱਧ, ਪਰ ਜ਼ੋਰ ਲਾ ਕੇ 15 ਕੁ ਮਿੰਟ 'ਚ ਨਿਕਲ ਜਾਂਦਾ।
ਜ਼ੋਰ ਲਾ ਕੇ,
ਤੇ ਜਿਹੜਾ ਤੁਹਾਡੇ ਰੂਮ 'ਚ ਲਾਉਣ ਦਾ ਪ੍ਰੋਸੈਸ ਹੈ ਜੀ, ਉਹ ਹੈਗਾ ਸਿਰਫ 2 ਕੁ ਘੰਟੇ ਦਾ, ਖਿੱਚ ਕੇ 2 ਕੁ ਘੰਟੇ ਦਾ, ਕਿਉਂਕਿ ਆਪਾਂ ਲਵਾਇਆ ਸੀਗਾ ਤੇ ਬੜਾ ਵਧੀਆ ਲੱਗਾ ਸੀਗਾ।
ਬਸ 1.5 ਤੋਂ 2 ਘੰਟੇ ਦੇ ਵਿੱਚ।
ਬਾਕੀ ਆ ਕਲਰ ਦੇਖੋ ਤੁਸੀਂ ਕਿੰਨਾ ਪਿਆਰਾ ਹੈ। ਡਿਜ਼ਾਈਨ ਬਾਈ ਜੀ ਕਿਵੇਂ ਆ ਜੇ ਕਿਸੇ ਨੇ ਆਪਣੀ ਮਰਜ਼ੀ ਦਾ ਬਣਾਉਣਾ ਹੋਵੇ ਜੀ?
ਦੇਖੋ ਜੀ, ਪਹਿਲਾਂ ਤਾਂ ਸਾਡੇ ਕੋਲ 5 ਲੱਖ ਪਲੱਸ ਤਾਂ ਡਿਜ਼ਾਈਨ ਹੀ ਹੈ ਸਾਡੇ ਕੋਲ ਆਪਣਾ ਪਰਸਨਲ।
5 ਲੱਖ ਪਲੱਸ, 5 ਲੱਖ ਪਲੱਸ ਡਿਜ਼ਾਈਨ ਨੇ ਜੀ ਇਹਨਾਂ ਕੋਲ, ਵੇਖੋ ਤੁਸੀਂ।
ਜੀ ਸਰ, ਤੇ ਬਾਕੀ ਉਸ ਤੋਂ ਇਲਾਵਾ ਜੇ ਕਿਸੇ ਨੇ ਕੋਈ ਵੀ ਡਿਜ਼ਾਈਨ ਤਿਆਰ ਕਰਾਉਣਾ, ਨੋ ਪ੍ਰੋਬਲਮ, ਅਸੀਂ ਉਹੀ ਡਿਜ਼ਾਈਨ ਤਿਆਰ ਕਰ ਦਾਂਗੇ, ਜਿਹੜਾ ਵੀ ਡਿਜ਼ਾਈਨ ਕਹੇ ਕੋਈ।
ਜੀ ਠੀਕ ਹੈ ਜੀ। ਤੁਹਾਡਾ ਮਨ ਨੂੰ ਜਿਹੜਾ ਚੰਗਾ ਲੱਗਦਾ ਜੀ ਤੁਹਾਡੇ ਨੂੰ, ਉਹੀ ਡਿਜ਼ਾਈਨ ਤੁਸੀਂ ਤਿਆਰ ਕਰਾ ਸਕਦੇ। ਕਿਸੇ ਨੇ ਦੇਵੀਆਂ ਦੇਵਤਿਆਂ ਦੀਆਂ ਫੋਟੋਆਂ, ਬਾਬਾ ਜੀ ਦੀਆਂ ਫੋਟੋ ਵਗੈਰਾ ਤੁਸੀਂ ਵਿੱਚ ਬਣਵਾਉਣੀ ਹੈ ਤਾਂ ਤੁਸੀਂ ਉਹ ਬਣਵਾ ਸਕਦੇ ਹੋ ਆਪਣੀ ਮਰਜ਼ੀ ਦੇ ਅਨੁਸਾਰ, ਠੀਕ ਹੈ ਜੀ। ਤੇ ਆਹ ਮਸ਼ੀਨ ਦੇਖੋ ਤੁਸੀਂ, ਧੜਾ ਧੜ ਬਣਾਈ ਜਾਂਦੀ ਹੈ। ਅੱਛਾ ਬਾਈ ਜੀ, ਆਪਣੇ ਕੋਲ ਕਿੰਨੀਆਂ ਰਕਮਾਂ ਦੇ ਹੁੰਦੇ ਆ, ਕਿੰਨੀਆਂ ਤਰ੍ਹਾਂ ਦੇ ਹੁੰਦੇ ਆ ਵਾਲਪੇਪਰ? ਇੱਕ ਤਾਂ ਆ ਗਿਆ ਜੀ ਫਲੈਕਸ ਵਾਲਾ, ਤੇ ਦੂਜਾ ਵੀ ਹੁੰਦਾ ਨਾ ਰੋਲ ਵਾਲਾ?
ਜੀ ਸਰ। ਸਰ ਫਲੈਕਸ ਵਾਲਾ ਹੋ ਗਿਆ, ਰੋਲ ਵਾਲਾ ਹੋ ਗਿਆ, ਸਟਿੱਕਰ ਵਾਲਾ ਹੋ ਗਿਆ, ਕਈ ਤਰ੍ਹਾਂ ਦੇ ਨੇ ਆਪਣੇ ਕੋਲ, ਸਾਰੇ ਤਰ੍ਹਾਂ ਦੀਆਂ ਵੈਰਾਈਟੀਆਂ ਨੇ ਜੀ।
ਜੀ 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 ਬਣੇ ਵੀ ਪਏ ਨੇ ਇਹਨਾਂ ਕੋਲ, ਉਹ ਵੀ ਦਿਖਾਉਂਦੇ ਆ, ਤੇ ਜਿੱਥੇ ਇਹ ਕੰਪਿਊਟਰ ਤੇ ਸਿਲੈਕਟ ਕਰਨੇ ਨੇ ਆਪਾਂ ਡਿਜ਼ਾਈਨ, ਆਪਾਂ ਉਹ ਵੀ ਏਰੀਆ ਦਿਖਾਉਂਦੇ ਆ।
ਜੀ
ਇਹ ਸਮਝੋ ਵੀ ਇੱਕ ਫੈਕਟਰੀ ਆ, ਪੂਰੇ ਪੰਜਾਬ 'ਚ, ਪੂਰੇ ਭਾਰਤ 'ਚ ਕਿਤੇ ਵੀ ਕਹਿੰਦੇ ਤੁਸੀਂ ਸਾਨੂੰ ਹਰਿਆਣਾ ਪੰਜਾਬ 'ਚ ਸੱਦੋ, ਅਸੀਂ ਲਾ ਕੇ ਆਵਾਂਗੇ। ਪਹਿਲਾਂ ਆਪਾਂ ਅੱਜ ਤੋਂ 3-4 ਮਹੀਨੇ ਪਹਿਲਾਂ ਵੀਡੀਓ ਪਾਈ ਸੀ ਬਾਈ ਜੀ, ਕਿਵੇਂ ਲੱਗਾ ਜੀ?
ਬਿਲਕੁਲ ਜੀ, ਬਿਲਕੁਲ ਸਰ, ਬਹੁਤ ਵਧੀਆ। ਅਸੀਂ ਹਰਿਆਣੇ 'ਚ ਅੰਮ੍ਰਿਤਸਰ ਤੱਕ, ਆਪਣਾ ਵਾਹਗਾ ਬਾਰਡਰ ਤੱਕ ਅਸੀਂ ਕੰਮ ਕਰਕੇ ਆਏ ਹਾਂ।
Thank you ਜੀ। ਜੀ, ਦੂਰ ਦੂਰ ਤੱਕ ਜੀ।
ਹਾਂ ਜੀ, ਬਹੁਤ ਜਲੰਧਰ ਗਏ, ਨਕੋਦਰ ਵੀ ਗਏ ਅਸੀਂ
ਜਲੰਧਰ ਵੀ ਤੁਸੀਂ ਗਏ ਸੀ, ਮੈਨੂੰ ਲੱਗਦਾ ਦੱਸਿਆ ਸੀਗਾ ਜੀ। ਜੀ ਜੀ। ਸੋ ਲਓ ਜੀ, ਇਹ ਤਾਂ ਹੈਗੀ ਇਹਨਾਂ ਦੀ ਮਸ਼ੀਨ, ਜਿਸ ਤਰ੍ਹਾਂ ਦਾ ਮਰਜ਼ੀ ਤੁਸੀਂ ਡਿਜ਼ਾਈਨ ਇਹਨੂੰ ਕਮਾਂਡ ਦੇ ਕੇ ਬਣਾ ਸਕਦੇ ਹੋ।
ਜੀ।
ਹੁਣ ਆਪਾਂ ਦੇਖੀਏ ਜਿਹੜੇ ਬਣੇ ਹੋਏ ਨੇ, ਆਜੋ ਜੀ।
ਆਜੋ ਸਰ।
ਇਹਨਾਂ ਨੇ ਬਣਾ ਕੇ ਰੱਖੇ ਵੀ ਹੋਏ ਨੇ ਸੈਂਪਲ, ਜਿਵੇਂ ਕੋਈ ਫਲੈਕਸ ਲਵਾਉਂਦਾ, ਆਪਦੀ ਦੁਕਾਨ ਦੀ ਮਸ਼ਹੂਰੀ ਕਰਾਉਣੀ ਹੈ ਕਿਸੇ ਨੇ। ਇਹ ਸਾਰੇ ਵੀਰ ਜੀ ਫਲੈਕਸ ਵਾਲੇ ਨੇ ਫਿਰ ਜਿਹੜੇ ਇਹ ਨੇ ਜੀ?
ਹਾਂ ਜੀ, ਇਹ ਸਰ ਫਲੈਕਸ ਵਾਲੇ ਨੇ ਸਰ।
ਦੇਖੋ ਜੀ, ਆਹ ਡਿਜ਼ਾਈਨ ਚੈੱਕ ਕਰੋ ਤੁਸੀਂ, ਇਹ ਸਾਰੇ ਫਲੈਕਸ ਵਾਲੇ ਡਿਜ਼ਾਈਨ ਨੇ, ਇਹ ਤੁਹਾਨੂੰ ਇਸ ਤਰ੍ਹਾਂ ਦੇ ਮਿਲ ਜਾਣਗੇ। ਇਹ ਇੱਕ ਸਿਰਫ ਆਪਾਂ ਤੁਹਾਨੂੰ ਸੈਂਪਲ ਦਿਖਾਇਆ ਜੀ, ਠੀਕ ਆ।
ਜੀ ਸਰ।
ਜੇ ਆਪਾਂ ਗੱਲ ਕਰੀਏ, ਆ ਦੇਖੋ ਜੀ, ਇੱਧਰ ਵੀ ਬਣਾ ਕੇ ਰੱਖਿਆ ਹੋਇਆ ਇਹਨਾਂ ਨੇ, ਮਜ਼ੇਦਾਰ ਚੀਜ਼ ਹੈ ਬਾਈ। ਲੰਘ ਜੀ ਇਹਦੇ ਉੱਪਰੋਂ।
ਹਾਂ, ਕੋਈ ਦਿੱਕਤ ਨਹੀਂ ਸਰ।
ਲਓ ਜੀ, ਆਹ ਦੇਖੋ, ਆਹ ਕਿਸੇ ਨੇ ਮਤਲਬ ਆਪਦਾ ਬੈਨਰ ਵਗੈਰਾ ਤਿਆਰ ਕਰਾਇਆ ਹੋਇਆ ਜੀ।
ਇਹ ਸ਼ਾਪ 'ਤੇ ਲਗਾਣੇ ਸਰ।
ਸ਼ਾਪ ਆ, ਜਿਵੇਂ ਕੋਈ ਹਲਵਾਈ ਵੀਰ ਦੀ ਸ਼ਾਪ ਹੋਊਗੀ, ਉਹਦੇ ਵਾਸਤੇ ਤਿਆਰ ਕਰਵਾਏ ਨੇਗੇ ਜੀ। ਸੋ ਇਹ ਪੂਰਾ ਹਾਲ ਆ, ਇਹਨਾਂ ਨੇ ਆਪ ਵੀ ਆਪਦਾ ਸਾਰਾ ਹਾਲ ਦੇਖੋ ਪੂਰਾ ਵਾਲਪੇਪਰਾਂ ਨਾਲ ਭਰਿਆ ਹੋਇਆ।
ਇਹ ਸਰ ਰੋਲ ਮਟੀਰੀਅਲ ਪਿਆ ਹੋਇਆ ਇੱਧਰ ਸਰ।
ਜੀ ਜੀ। ਹੁਣ ਆਪਾਂ ਜਿੱਥੇ ਆਪਾਂ ਕਮਾਂਡ ਦਿੰਨੇ ਆ ਜੀ, ਡਿਜ਼ਾਈਨ ਚੈੱਕ ਕਰਵਾਈਏ ਬਾਈ ਕੋਲ, ਆਜੋ ਜੀ ਕਰਾਂ।
ਜੀ ਸਰ। ਹਾਂ ਜੀ ਸਰ।
ਬਾਈ ਜਿਹੜਾ ਜੀ ਉਹ ਡਿਜ਼ਾਈਨ ਜਿਹੜੇ ਉਹ ਕਮਾਂਡ ਦੇਈ ਜਾਂਦਾ, ਉਹੀ ਸਾਰੇ ਡਿਜ਼ਾਈਨ ਬਣੀ ਜਾਂਦੇ ਨੇ। ਲਓ ਜੀ ਬਾਈ ਜੀ, ਕੱਢੋ ਕਰਾਂ ਡਿਜ਼ਾਈਨ ਜੀ ਆਪਦੇ।
ਆਹ ਦੇਖੋ ਸਰ।
ਵੱਡੀ ਸਕਰੀਨ ਤੇ ਕਰੋ ਡਿਜ਼ਾਈਨ ਜੀ। ਇਹ ਆਹ ਦੇਖੋ ਜੀ। ਬਾਕੀ ਹੁਣ ਤੁਹਾਨੂੰ ਡਿਜ਼ਾਈਨ ਕਿੰਨੇ ਕੁ ਦਿਖਾਵਾਂਗੇ, ਬਾਈ ਜੀ ਨੇ ਗੱਲ ਹੀ ਮੁਕਾਤੀ ਕਹਿ ਕੇ ਵੀ 5 ਲੱਖ ਦੇ ਕਰੀਬ ਆ ਜਿਹੜੇ ਆ ਡਿਜ਼ਾਈਨ ਆ ਤੁਹਾਨੂੰ ਮਿਲ ਜਾਣਗੇ। ਆ ਦੇਖੋ ਜੀ, ਕਿਹੜਾ ਤੁਹਾਨੂੰ ਪਸੰਦ ਆ, light colour, dark colour, pink, red, blue, yellow, green ਸਭ ਮਿਲਣਗੇ ਜੀ। ਬਲੈਕ, ਬਲੂ, ਜਿਹੜਾ ਕਲਰ ਤੁਸੀਂ ਚਾਹੁੰਦੇ ਹੋ ਹਰ ਤਰ੍ਹਾਂ ਦਾ ਮਿਲੂਗਾ। ਅੱਛਾ ਬਾਈ ਜੀ, ਤੁਸੀਂ ਆਪਾਂ ਨੂੰ, ਮੈਂ ਤਾਂ ਚਲੋ ਵੇਖ ਹੀ ਲਿਆ ਹਨਾ, ਤੁਸੀਂ ਕਿਹੜਾ ਸਾਰਿਆਂ ਨੂੰ ਦਿਖਾ ਦਿਓ ਵੀ ਇਹ ਚ ਕਿੰਨੀਆਂ ਰਕਮਾਂ ਦਾ ਜਿਹੜਾ ਕਾਗਜ਼ ਹੁੰਦਾ, ਕਿੰਨੇ ਤਰ੍ਹਾਂ ਦਾ।
ਜੀ ਜੀ ਸਰ।
ਦੇਖੋ ਜੀ, ਆਜੋ ਨੇੜੇ ਲਿਆਓ।
ਸਰ ਇਹ ਫਲੈਕਸ ਦੇ ਵਿੱਚ ਹੈ।
ਅੱਛਾ, ਇਹ ਫਲੈਕਸ ਵਾਲਾ ਵਿਖਾਉਣ ਲੱਗੇ ਆ ਤੁਹਾਨੂੰ ਜੀ, ਧਿਆਨ ਨਾਲ ਦੇਖ ਲਓ ਜੀ।
ਹਾਂ ਜੀ ਹਾਂ, ਇਹ ਇੱਕ ਨੰਬਰ 'ਚ ਆ ਜਾਂਦਾ ਸਰ। ਇਹ ਉਸ ਤੋਂ ਬਾਅਦ ਆ ਜਾਂਦਾ, ਉਸ ਤੋਂ ਬੈਸਟ ਹੈ।
ਜੀ।
ਇਹ ਉਸ ਤੋਂ ਵੀ ਬੈਸਟ ਹੈ। ਇਹਨੂੰ ਆਪਾਂ ਬਲੈਕ, ਹਾਂ ਇਹਨੂੰ ਬਲੈਕ ਆਊਟ ਕਹਿੰਦੇ ਆਪਾਂ ਸਰ।
ਇਹ ਤੀਜੇ ਨੰਬਰ ਤੇ ਆ ਗਿਆ ਜੀ। ਅੱਛਾ, ਪਿੱਛੇ ਬਲੈਕ ਕਲਰ ਹੈ ਜੀ ਇਹਦੇ, ਜਿਹੜਾ ਵਧੀਆ।
ਹਾਂ ਬਿਲਕੁਲ ਸਰ। ਇਹ ਸਟਾਰ ਪੇਪਰ ਆ ਜਾਂਦਾ ਜੀ।
ਇਹ ਇਸ ਤੋਂ ਵੀ ਉੱਪਰ ਦਾ ਆ ਗਿਆ ਜੀ ਹਨਾ, ਚੌਥੇ ਨੰਬਰ ਤੇ।
ਹਾਂ ਬਿਲਕੁਲ, ਚੌਥੇ ਨੰਬਰ।
ਇਹ ਵਾਈਟ ਆ ਪਿੱਛੋਂ ਜੀ।
ਬਿਲਕੁਲ। ਇਹ ਮੈਟ ਆ ਜਾਂਦਾ ਜੀ, ਇਹਨੂੰ ਹਲਕਾ ਮੈਟ ਕਹਿੰਦੇ ਆਪਾਂ।
ਜੀ,
ਆਹ ਦੇਖੋ ਪਿੱਛੋਂ ਬਲੈਕ ਹੈ ਵੀ, ਇਹਨੂੰ ਫੜ ਲਓ ਜੀ।
ਮੈਟਿੰਗ ਚ ਆ ਗਿਆ ਜੀ। ਜੀ ਜੀ।
ਇਹ ਹੈ,
ਇਹ ਤਾਂ ਪੂਰਾ ਸਮਝੋ ਵੀ ਗੱਤੇ ਵਾਲਾ ਹੈ।
ਇਹ ਤਾਂ ਜੀ ਤਰਪਾਲ ਵੀ ਤੁਸੀਂ, ਮੈਂ ਨਹੀਂ ਕਹਿੰਦਾ ਇਹਦਾ ਮੁਕਾਬਲਾ ਨਹੀਂ ਕਰ ਸਕਦੇ ਹੈਗੀ, ਬਹੁਤ ਮੋਟਾ ਪੇਪਰ ਹੈ ਜੀ ਇਹ।
ਸਹੀ ਗੱਲ ਹੈ, ਬਿਲਕੁਲ ਜੀ ਬਿਲਕੁਲ
ਇਹਨੂੰ ਲਾ ਕੇ ਤਾਂ ਜਿਸ ਤਰ੍ਹਾਂ ਤੁਸੀਂ ਭੁੱਲ ਜਾਓ ਇੱਕ ਵਾਰੀ, ਜਿੱਦਾਂ ਤੁਹਾਡਾ ਮਨ ਅੱਕ ਗਿਆ ਤੁਸੀਂ ਪੱਟੋਗੇ ਇਹਨੂੰ, ਨਹੀਂ ਇਹ ਪੇਪਰ ਨਹੀਂ ਜਾਏਗਾ ਜੀ।
ਜੀ। ਜੀ
ਫੁੱਲ ਗਰੰਟੀ 10 ਸਾਲ ਦੀ ਤਾਂ ਇਹਦੀ ਕੰਪਨੀ ਗਰੰਟੀ ਦਿੰਦੀ ਹੈ ਜੀ, ਯਾਨੀ ਇਹ ਪੂਰੀ ਲਾਈਫ ਦਾ ਪੇਪਰ ਹੈ ਇੱਕ ਤਰ੍ਹਾਂ ਦਾ।
ਜੀ। ਬਾਈ ਜੀ, ਤੁਸੀਂ ਆਪਾਂ ਨੂੰ 5-6 ਤਰ੍ਹਾਂ ਦਾ ਕਾਗਜ਼ ਦਿਖਾਇਆ, 6 ਤਰ੍ਹਾਂ ਦਾ ਹਨਾ ਜੀ।
ਜੀ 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 ਸਰ।
ਇਹ ਦੱਸੋ ਮੈਨੂੰ, ਜਿਹੜਾ 6000 ਚ ਆਪਾਂ ਰੂਮ ਤਿਆਰ ਕਰਨਾ ਹੈ, ਉਹ ਕਿਵੇਂ ਜਿਹਾ ਪੇਪਰ ਹੋਊਗਾ?
ਹਾਂਜੀ ਸਰ, ਉਹ ਨਾਰਮਲ ਪੇਪਰ ਹੋਏਗਾ, ਅੱਛਾ ਪੇਪਰ ਹੋਏਗਾ।
ਅੱਛਾ ਜੀ। ਜੀ, ਉਹ ਕਿੰਨਾ ਚਿਰ ਕਾਢ ਕੱਢ ਜੂ ਜੀ, ਕਿੰਨੀ ਗਰੰਟੀ
ਤੇ ਪਰ ਵੈਸੇ ਸਰ ਦੇਖੋ, ਆਪਣੀ ਦੇਖ ਰੇਖ 'ਚ ਜੇ ਆਪਾਂ ਆਪਣੇ ਸੰਭਾਲ ਰੱਖਣੇ ਤਾਂ ਕਿਤੇ ਵੀ ਨਹੀਂ ਜਾਂਦਾ ਹੈਗਾ।
ਜੀ? ਕਿਉਂਕਿ ਜੇ ਤਿੱਖੀ ਚੀਜ਼ ਮਾਰਾਂਗੇ ਫਿਰ ਤਾਂ ਸਿਰੇ ਵਾਲਾ ਸਭ ਤੋਂ ਵੀ ਪਾੜ ਜੂ, ਠੀਕ ਆ ਨਾ ਜੀ, ਡਿੱਗ ਜੂ, ਬਿਲਕੁਲ ਜੀ ਬਿਲਕੁਲ ਡਿੱਗ ਜੂ।
ਹਾਂ ਦੇਖੋ ਫਿਰ ਤਾਂ ਦੀਵਾਰ ਗਿਰ ਦੋ ਵੀ ਗਿਰ ਜੇਗੀ ਸਰ। ਹਾਂਜੀ ਬਿਲਕੁਲ ਸਰ।
ਤੇ ਬਾਈ ਜੀ ਇਹ ਦੱਸੋ, ਹੁਣ ਤੁਸੀਂ 6000 ਦੇ ਵਿੱਚ ਰੂਮ ਤਿਆਰ ਕਰਦੇ ਹੋ, ਕਿੰਨੇ ਬਾਏ ਕਿੰਨੇ ਦਾ?
10 ਬਾਈ 10
10 10, ਕਿਉਂਕਿ ਲਾਸਟ ਟਾਈਮ ਸਾਰਿਆਂ ਨੇ ਕੁਐਸਚਨ ਕੀਤੇ ਸੀਗੇ, ਆਪਾਂ ਨੂੰ ਸਵਾਲ ਪੁੱਛੇ ਵੀ ਕਿੰਨੇ ਬਾਏ ਕਿੰਨੇ ਦਾ ਰੂਮ ਤਿਆਰ ਕਰਦੇ ਹੋ।
ਜੋ ਸਟੈਂਡਰਡ ਰੂਮ ਹੁੰਦਾ ਜੀ
ਸਣੇ ਛੱਤ 10 ਬਾਏ 10 ਦਾ, ਉਹਦੇ ਉੱਪਰ ਖਰਚਾ ਮੰਨ ਲਓ ਕਿਸੇ ਦਾ 12 ਬਾਏ 12 ਜਾਂ 12 ਬਾਏ 15 ਦਾ, ਉਹਦਾ ਫਿਰ ਕਿੰਨਾ ਖਰਚਾ ਵਧੂਗਾ ਜੀ?
ਸਰ, ਉਹਦੇ ਅਕੋਰਡਿੰਗ ਜੋ ਆਪਾਂ ਸਕੁਅਰ ਫੁੱਟ ਦੇ ਹਿਸਾਬ ਨਾਲ ਇਹ ਬਸ 500 ਹਜ਼ਾਰ ਰੁਪਏ ਦੇ ਜ਼ੋਰ ਲਾ ਕੇ
ਮਤਲਬ ਬਾਹਲਾ ਕੋਈ ਫਰਕ ਨਹੀਂ ਪਊਗਾ। ਮਤਲਬ ਕਿ ਤੁਹਾਡਾ 12 ਬਾਏ 12 ਦਾ ਕਮਰਾ, 10 ਬਾਏ 12 ਦਾ, 4-500 ਰੁਪਏ ਦਾ ਫਰਕ ਪਊ, ਵੱਧ ਤੋਂ ਵੱਧ 1000 ਦਾ ਪੈ ਜਾਊਗਾ।
ਐਂਡ।
ਬਾਕੀ ਭਾਜੀ ਦਾ ਸੁਭਾਅ ਇਦਾਂ ਦਾ ਵੀ ਇਹ ਸਿਸਟਮ ਆ ਜਿਹੜਾ ਵਿੱਚ ਵਿਚਾਲੇ ਰੱਖ ਕੇ ਰੇਟ ਤੈਅ ਕਰ ਲੈਂਦੇ ਨੇ, ਕੰਮ ਇਹਨਾਂ ਨੂੰ ਵਧੀਆ ਕਰਨਾ ਆਉਂਦਾ। ਬਾਕੀ ਤੁਸੀਂ ਆ ਸਾਰੀਆਂ ਕਿਸਮਾਂ ਦੇਖ ਲਈਆਂ। ਅੱਛਾ, ਇਹ ਤੇ ਆ ਗਿਆ ਜੀ ਫਲੈਕਸ ਵਾਲਾ।
ਜੀ ਸਰ।
ਹੁਣ ਆਪਾਂ ਨੂੰ ਦਿਖਾਓ ਤੁਸੀਂ ਜਿਹੜਾ ਕਈ ਲੋਕ ਸ਼ੌਕੀਨ ਨੇ ਕੱਪੜੇ ਵਾਲਾ ਲਵਾਉਂਦੇ, ਰੋਲ ਵਾਲਾ ਜਿਹਨੂੰ ਕਹਿੰਦੇ ਹੋ ਤੁਸੀਂ।
ਹਾਂ ਸਰ, ਇਹ ਰੋਲ ਵਾਲਾ ਆ ਗਿਆ ਜੀ ਆਪਣਾ।
ਲਓ ਜੀ, ਆ ਇਹਦੇ ਚ ਡਿਜ਼ਾਈਨ ਚੈੱਕ ਕਰ ਲਓ। ਅੱਛਾ, ਇਹਦੇ ਚ ਵੀ ਕੱਪੜੇ ਦੀਆਂ ਕਿਸਮਾਂ ਹੁੰਦੀਆਂ ਨੇ ਚੰਗੇ ਮਾੜੇ ਦੀਆਂ
ਜੀ ਜੀ ਸਰ, ਇਹ ਸਰ ਕੈਟਾਲੌਗ ਦਾ ਮਾਲ ਹੈ ਜੀ, ਇਹ ਟੌਪ ਕੁਆਲਿਟੀ ਦੇ ਵਿੱਚ ਹੈ।
ਜੀ। ਨੇੜੇ ਦਿਖਾਓ ਜੀ।
ਹਾਂ ਦੇਖੋ ਸਰ, ਇਹ ਇੱਕ ਮਿੰਟ, ਇਹ ਤਾਂ ਪਹਿਲਾਂ ਉਹਨਾਂ ਦੇ ਡਿਜ਼ਾਈਨ ਆ ਜਾਣਗੇ।
ਲਓ ਜੀ, ਆਹ ਚੈੱਕ ਕਰੋ ਜੀ, ਆਹ ਸਾਰੇ ਡਿਜ਼ਾਈਨ ਨੇ ਜੀ।
ਆ ਦੇਖੋ।
ਆਹ ਪਿੱਛੋਂ ਦੇਖੋ, ਚੈੱਕ ਕਰੋ ਤੁਸੀਂ, ਇਹ ਲੱਗਦਾ ਕਾਗਜ਼ ਵਾਂਗੂ ਪਰ ਕੱਪੜੇ ਜਿਹੇ ਵਾਲਾ ਫੈਬਰਿਕ ਲੱਗਦਾ ਹਨਾ ਜੀ ਇਹ।
ਹਾਂ ਹਾਂ ਬਿਲਕੁਲ ਬਿਲਕੁਲ ਸਰ।
ਬਿਲਕੁਲ ਜੀ। ਲਓ ਜੀ, ਕਰੋ ਚੈੱਕ। ਇਹ ਡਿਜ਼ਾਈਨ ਨੇ ਜੀ ਇਹਦੇ ਚ, ਕਿ ਕਿਸਮਾਂ ਨੇ ਜੀ ਕੱਪੜੇ ਦੀਆਂ?
ਹਾਂ ਇਹ ਡਿਜ਼ਾਈਨ ਨੇ ਜੀ, ਡਿਜ਼ਾਈਨ ਨੇ ਸਰ
ਅੱਛਾ, ਇਹ ਡਿਜ਼ਾਈਨ ਸਾਰੇ ਮਿਲ ਜਾਣਗੇ। ਇਹ ਵੀ ਜਿਵੇਂ ਹੁਣ ਮੰਨ ਲਓ ਤੁਸੀਂ ਇਹ ਦੱਸਿਆ ਵੀ ਇਹਦੇ 'ਚ ਜਿਹੜਾ ਮਰਜ਼ੀ ਫਲੈਕਸ ਡਿਜ਼ਾਈਨ ਲਿਆਓ, ਇਹਦੇ 'ਚ ਵੀ ਨਿਕਲ ਜਾਂਦਾ ਡਿਜ਼ਾਈਨ ਕਿ ਇਹ ਜਿਹੜੇ ਹੁੰਦੇ ਹੀ ਨੇ ਉਹੀ ਲੱਗਣਗੇ ਜੀ?
ਜੀ। ਇਹਦੇ ਨਹੀਂ, ਇਹਦੇ 'ਚ ਵੀ ਆਪਾਂ ਬਣਵਾ ਸਕਦੇ ਹਾਂ ਸਰ।
ਅੱਛਾ, ਇਹਦੇ 'ਚ ਵੀ ਆਪਾਂ ਐਡਿਟ ਕਰਾ ਸਕਦੇ ਹਾਂ।
ਹਾਂ ਬਿਲਕੁਲ ਕਰਵਾ ਸਕਦੇ ਹਾਂ ਸਰ।
ਠੀਕ ਆ ਜੀ। ਲਓ ਜੀ, ਇਹਦੇ 'ਚ ਵੀ ਤੁਸੀਂ ਐਡਿਟ ਕਰਾ ਸਕਦੇ ਹੋ।
ਇਹ ਆਪਣੇ ਕੋਲ ਬਹੁਤ ਸਾਰੇ ਡਿਜ਼ਾਈਨ ਨੇ, ਦੇਖੋ ਸਰ।
ਵਾਹ ਜੀ ਵਾਹ, ਇਹ ਤਾਂ ਬਿਲਕੁਲ ਰਾਇਲ ਲੁੱਕ ਵਾਲੇ ਡਿਜ਼ਾਈਨ ਨੇ, ਹਨਾ? ਘੈਂਟ ਲੱਗਣਗੇ ਬਹੁਤ ਜੀ।
ਜੀ ਸਰ, ਜੀ ਸਰ, ਬਿਲਕੁਲ ਸਰ।
ਲਓ ਜੀ, ਅੱਗੇ ਦਿਖਾਓ। ਲਓ ਜੀ, ਤੁਸੀਂ ਜਿਵੇਂ ਜਾਂ ਬੈੱਡਰੂਮ ਤਿਆਰ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ ਆਪਦਾ।
ਆ ਲਓ, ਸੇਮ ਇਹ ਡਿਟੋ ਬਣ, ਇਹ ਚੀਜ਼ ਬਣ ਜਾਏਗੀ ਜੀ।
ਬਿਲਕੁਲ ਜੀ, ਆਹ ਚੈੱਕ ਕਰੋ, ਮਤਲਬ ਨਾ ਐ ਫੜ ਕੇ ਫੀਲ ਹੁੰਦਾ ਵੀ ਡਿਜ਼ਾਈਨ ਉੱਭਰਿਆ ਹੋਇਆ ਉੱਪਰ ਨੂੰ ਆ।
ਆ ਦੇਖੋ ਸਰ। ਹਾਂ ਬਿਲਕੁਲ ਸਰ, ਫੀਲ ਹੋਏਗਾ ਇਹ।
ਵਾਕਈ ਇਹਦੀ ਸ਼ਾਈਨਿੰਗ ਵੀ ਲਾਈਟ ਪੈਣ ਤੇ ਫਿਰ ਬਹੁਤ ਸੋਹਣੀ ਹੋਊਗੀ।
ਹਾਂ, ਬਹੁਤ ਸੋਹਣਾ ਲੱਗੇਗਾ, ਬਹੁਤ ਪਿਆਰਾ ਲੱਗੇਗਾ। ਆ ਦੇਖੋ, ਇਹ ਰੂਮ ਸੈੱਟ ਬਣ ਗਿਆ ਜੀ ਪ੍ਰੋਪਰ।
ਜੀ। ਅੱਛਾ ਜੀ, ਇਹਦਾ ਕੀ ਪ੍ਰਾਈਸ ਰਹਿੰਦਾ ਜੀ?
ਸਰ ਇਹ ਅਕੋਰਡਿੰਗ ਹੈ, ਕੋਈ ਸਿੰਗਲ ਵਾਲ ਕਰਾਉਂਦਾ, ਕੁਝ ਵੀ ਕਰਾਉਂਦਾ ਹੈ, ਉਹਦੇ ਅਕੋਰਡਿੰਗ।
ਜੀ ਮੰਨ ਲਓ ਜੇ 10 ਬਾਏ 10 ਦੇ ਕਮਰੇ ਦਾ ਸਾਰਾ ਘੇਰਾ ਕਰਾਉਣਾ ਹੋਵੇ ਛੱਤ ਨੂੰ ਛੱਡ ਕੇ, ਕਿੰਨੇ ਦਾ ਪੈ ਜੂਗਾ?
ਇਹ
ਵਧੀਆ ਮੀਡੀਅਮ ਵਧੀਆ ਜਿਹੜਾ ਤਰੀਕੇ ਵਾਲਾ ਜਿਹੜਾ ਲਾ ਕੇ ਜੀ
ਜਾਨੀ ਇਹ ਕੋਈ 10 ਤੋਂ 12,000 ਰੁਪਏ ਦੇ ਵਿੱਚ ਰੂਮ ਦਾ,
ਰੂਮ ਦਾ, ਇਹ ਰੂਮ ਦਾ 10 ਤੋਂ 12,000 ਦਾ ਪਊਗਾ, ਮਤਲਬ ਚੰਗਾ ਸਟੈਂਡਰਡ ਦਾ ਪੇਪਰ ਲਾ ਕੇ ਹਾਈ ਲੈਵਲ 'ਚ।
ਹਾਈ ਲੈਵਲ 'ਚ
ਬਾਕੀ ਉਸ ਤੋਂ ਘੱਟ ਵੀ ਹੋ ਜਾਊਗਾ।
ਹੋ ਜਾਏਗਾ, ਨਾਰਮਲ ਆਏਗਾ ਫਿਰ।
ਅੱਛਾ ਜੀ, ਸੋ ਹਰ ਤਰ੍ਹਾਂ ਦਾ ਇਹਨਾਂ ਕੋਲ ਚੈੱਕ ਕਰੋ ਜੀ ਵਾਲਪੇਪਰ ਹੈਗਾ ਤੇ ਵੱਟ ਕੱਢ ਚੀਜ਼ਾਂ ਨੇ। ਆ ਚੈੱਕ ਕਰੀ ਚਲੋ ਤੁਸੀਂ, ਡਿਜ਼ਾਈਨ ਤੇ ਡਿਜ਼ਾਈਨ ਚੜਿਆ ਪਿਆ ਜੀ।
ਨਾ ਦੇਖੋ
ਆਹ ਹੈਗੀ ਫੁੱਲ, ਆਹ ਦੇਖੋ ਜੀ, ਆਹ ਚੀਜ਼ ਬਣੂਗੀ ਤੇ ਆਹ ਰੀਅਲ 'ਚ ਹੈਗਾ ਇਹ ਪੇਪਰ ਜਿਹੜਾ ਲੱਗਣਾ।
ਪੂਰਾ
ਤੁਸੀਂ ਨੇੜਿਓਂ ਬਿਲਕੁਲ ਆ ਕੇ ਦੇਖੋ ਫੈਬਰਿਕ।
ਜੀ
ਆਹ ਲਓ ਜੀ, ਪੂਰਾ ਮੋਟਾ ਫੈਬਰਿਕ ਹੈ ਜੀ, ਆਹ ਦੇਖੋ। ਤੇ ਇਹਦਾ ਲਾਉਣ ਦਾ ਕੀ ਪ੍ਰੋਸੈਸ ਹੈ, ਕਿੰਨੇ ਚਿਰ 'ਚ ਲੱਗ ਜਾਂਦਾ ਜੀ ਇਹ?
ਸਰ, ਸਮਾਂ ਇੰਨੇ ਲੱਗੇਗਾ ਇਹਨੂੰ।
ਅੱਛਾ, ਉਹੀ ਮਤਲਬ 2-3 ਘੰਟੇ ਦੇ ਵਿੱਚ ਰੂਮ ਕੰਪਲੀਟ ਹੋ ਜਾਂਦਾ।
ਦੋ, ਹਾਂ ਦੋ ਦੋ, ਹਾਂ ਜੀ, 2-2.5 ਘੰਟੇ ਦੇ ਵਿੱਚ ਕੰਪਲੀਟ ਹੈ ਜੀ।
ਠੀਕ ਹੈ, ਜੇ ਇੱਕ ਵਾਲ ਲਵਾਉਣੀ ਫਿਰ ਤਾਂ ਅੱਧੇ ਘੰਟੇ ਦਾ ਕੰਮ ਹੈ।
ਹਾਂ ਬਸ ਬਸ, ਫਿਰ ਤਾਂ ਕੁਛ ਨਹੀਂ।
ਕਈ ਲੋਕ ਆਪਣੇ ਕਈ ਵੀਰ ਭਰਾ ਕਰਦੇ ਨੇ ਸਿਰਫ ਬੈੱਡ ਵਾਲਾ ਬੈਕ ਸਾਈਡ ਹੀ ਕਰਾਉਂਦੇ ਨੇ, ਜਿਵੇਂ ਅਗਲੇ ਦੀ ਇੱਛਾ।
ਹਾਂ ਇਸ ਤਰ੍ਹਾਂ ਹੀ PVC ਵਗੈਰਾ ਸਾਰਾ ਕੁਝ, ਸਭ ਕੁਝ ਕਰਨੇ ਅਸੀਂ, ਯੂਵੀ ਸ਼ੀਟ ਦਾ ਵੀ ਸਭ ਦਾ ਕੰਮ ਕਰਨੇ ਅਸੀਂ ਜੀ ਸਰ।
ਪੀਵੀਸੀ। ਅੱਛਾ ਅੱਛਾ, ਤੇ ਬਾਕੀ ਇੱਕ ਚੀਜ਼ ਤੁਹਾਨੂੰ ਦਿਖਾਈਏ ਵੀ ਕਿਤੋਂ ਵੀ ਲੈ ਕੇ ਨਹੀਂ ਆਉਂਦੇ ਸਮਾਨ ਆਪਣਾ। ਦੇਖੋ ਆਹ ਰੋਲ ਪਏ ਨੇ, ਆਹ ਦੇਖੋ, ਆਹ ਸਾਰੇ ਰੋਲ ਪਏ ਨੇ ਜੀ ਇਹਨਾਂ ਕੋਲ।
ਆਹ ਦੇਖੋ
ਆਹ ਚੈੱਕ ਕਰੋ, ਇਹ ਸਾਰੇ ਰੋਲ ਲਾ ਕੇ ਇੱਥੋਂ ਤਿਆਰ ਕਰਕੇ ਦੇਣਗੇ ਤੁਹਾਨੂੰ।
ਜੀ।
ਬਾਕੀ ਕੋਈ ਸਟੈਂਡਰਡ ਸਾਈਜ਼ ਆਉਂਦਾ ਜੀ ਰੋਲ ਦਾ ਇਹਦਾ?
ਹਾਂ ਸਰ, ਇਹ 10.5 ਫੁੱਟ ਦਾ ਇਹਦੀ ਚੌੜਾਈ ਹੁੰਦੀ ਹੈ, ਲੈਂਥ ਲੰਬੀ ਜਿੰਨੀ ਮਰਜ਼ੀ ਲੈ ਲਓ,
ਜੀ। ਉਹ ਤਾਂ ਫਿਰ ਆਪਣੀਆਂ ਕਮਰੇ ਕਿਸੇ ਵੇਲੇ 16-16 ਫੁੱਟ ਵੀ ਹੈਗੇ ਕਈਆਂ ਦੇ ਜਿਹਨਾਂ ਨੇ ਕਬਰਡ ਲਵਾਉਣੇ ਨੇ।
ਬਾਕੀ ਕੋਈ ਦਿੱਕਤ ਨਹੀਂ। ਅਗਰ ਹਾਈਟ ਵੱਧ ਵੀ ਹੁੰਦੀ ਹੈ, ਉਹ ਕੰਪਿਊਟਰ ਦੇ ਨਾਲ ਅਗਰ ਜੋੜ ਮੈਚਿੰਗ ਕਰਨਾ ਪਏ ਤਾਂ ਹੋਏਗਾ, ਨਹੀਂ ਵੈਸੇ ਲੋੜ ਨਹੀਂ ਪੈਂਦੀ ਹੈਗੀ, ਸੇਮ ਹੀ ਇਹੀ ਸਾਈਜ਼ ਅੱਜ ਕੱਲ੍ਹ ਤਾਂ।
ਜੀ ਜੀ। ਲਓ ਜੀ, ਉੱਧਰ ਵੀ ਦੇਖੋ ਸਾਰੇ ਪਏ ਨੇ ਤੇ ਕੰਮ ਟੌਪ ਕਲਾਸ ਹੈ ਜੀ ਇਹਨਾਂ ਦਾ, ਵਧੀਆ।
ਹਾਂਜੀ
ਤੁਸੀਂ ਕੰਟੈਕਟ ਇਹਨਾਂ ਦਾ ਆ ਗਿਆ ਨੰਬਰ, ਤੁਸੀਂ ਉੱਤੇ ਕਰ ਸਕਦੇ ਹੋ। ਬਾਕੀ ਬਾਈ ਜੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀਡੀਓ ਦੇ ਵਿੱਚ, ਪੰਜਾਬ ਹਰਿਆਣਾ ਸਾਰੇ ਕਿਤੇ, ਜਿਵੇਂ ਮੰਨ ਲਓ ਤੁਹਾਨੂੰ ਕਿਤੇ ਦੂਰੋਂ ਫੋਨ ਆਉਂਦਾ, ਉੱਥੇ ਤੁਸੀਂ ਕਿੰਨੇ ਕੁ ਦਿਨ ਚ ਪਹੁੰਚ ਜਾਂਦੇ ਹੋ ਜੀ?
ਜੀ ਸਰ, ਨਹੀਂ ਕੋਈ ਦਿੱਕਤ ਨਹੀਂ।
ਜਿਵੇਂ ਇੱਥੋਂ ਲਾ ਲਓ ਜਲੰਧਰ ਜਾਂ ਅੰਮ੍ਰਿਤਸਰ ਸਾਹਿਬ ਤੋਂ ਆ ਜਾਂਦਾ ਫੋਨ ਕਿਤੋਂ ਜੀ?
ਜਲੰਧਰ ਅਸੀਂ ਜੇ ਅਰਜੈਂਟ ਅੱਜ ਹੀ ਪਹੁੰਚ ਜਾਵਾਂਗੇ, ਕੋਈ ਦਿੱਕਤ ਨਹੀਂ।
ਅੱਛਾ ਅੱਛਾ, ਕਿਉਂਕਿ ਆਪਾਂ ਨੂੰ 3 ਕੁ ਘੰਟੇ ਦਾ ਰਸਤਾ ਹੈਗਾ ਇੱਥੋਂ ਮਸਾਂ ਖਿੱਚ ਕੇ ਪਟਿਆਲੇ ਤੋਂ ਜੀ।
ਹਾਂਜੀ ਹਾਂ, ਬਸ 3 ਘੰਟੇ ਦਾ ਰਸਤਾ ਬਿਲਕੁਲ।
ਤੇ ਇੱਕ ਵਾਰੀ ਨਾ ਪ੍ਰੋਪਰ ਐਡਰੈਸ ਦੱਸ ਦਿਓ ਤੁਸੀਂ, ਮੈਂ ਵੀ ਦੱਸਤਾ ਸੀ ਵੀਡੀਓ ਦੀ ਸ਼ੁਰੂਆਤ 'ਚ, ਤੁਸੀਂ ਵੀ ਦੱਸੋ ਜੀ।
ਸਰ ਸਾਡਾ ਐਡਰੈਸ ਹੈ ਆਪਣਾ Sanaur near by bus stand ਤੇ near by Royal Fast Food ਵੀ ਨਾਲ ਹੀ ਸਾਡੇ ਬਿਲਕੁਲ।
ਜੀ ਜੀ ਬਿਲਕੁਲ ਜੀ। ਰਾਇਲ ਫਾਸਟ ਫੂਡ ਮਸ਼ਹੂਰ ਹੈ ਜੀ ਸਨੌਰ ਦੇ ਵਿੱਚ, ਬੱਸ ਸਟੈਂਡ ਦੇ ਸਨੌਰ ਵਾਲੇ ਦੇ ਬਿਲਕੁਲ ਸਾਹਮਣੇ ਆ, ਅਪਸਟੇਅਰ ਪੌੜੀਆਂ ਚੜ੍ਹ ਕੇ ਆ ਜੀ।
ਹਾਂਜੀ ਹਾਂ ਬਿਲਕੁਲ। ਸਾਡੀ ਪ੍ਰਿੰਟੀਓ ਸਟਾਈਲ ਦੇ ਨਾਮ ਤੇ ਸਾਡੀ ਸ਼ਾਪ ਹੈ ਜੀ, ਪੂਰੇ ਇੱਥੇ ਸਾਰਾ ਇਲਾਕਾ ਜਾਣਦਾ ਜੀ ਇਹਨੂੰ।
ਜੀ ਜੀ ਜੀ, ਜਾਣਦਾ ਬਿਲਕੁਲ ਜੀ, ਸਹੀ ਗੱਲ ਹੈ ਜੀ।
ਹਾਂਜੀ, ਤੇ ਅੱਡੇ ਤੇ ਆਓ, ਮੇਨ ਅੱਡੇ ਤੇ ਹੈ ਸਰ।
ਹਾਂ ਜੀ ਬਿਲਕੁਲ ਜੀ। ਤੇ ਭਾਜੀ ਦਾ ਮਤਲਬ ਨੇਚਰ ਬਹੁਤ ਵਧੀਆ, ਸੁਭਾਅ ਬਹੁਤ ਵਧੀਆ, ਪੂਰੇ ਕੋਆਪਰੇਟਿਵ ਨੇ। ਤੁਸੀਂ ਫੋਨ ਤੇ ਗੱਲ ਕਰੋ, ਬਾਕੀ ਡਿਜ਼ਾਈਨ ਸਿਲੈਕਟ ਕਰੋ ਅੱਜ। ਬਾਕੀ ਭਾਜੀ PDF ਵਗੈਰਾ ਤੁਸੀਂ ਕਰ ਦਿੰਦੇ ਸੈਂਡ ਦੋਵਾਂ ਤਰ੍ਹਾਂ ਦਿਆਂ ਦੀ, ਇੱਕ ਤਾਂ ਫਲੈਕਸ ਵਾਲੇ ਨੇ ਉਹਨਾਂ ਦੀ ਵੀ, ਤੇ ਜਿਹੜੇ ਕੱਪੜੇ ਵਾਲੇ ਨੇ ਉਹਨਾਂ ਦੀ ਵੀ PDF ਸੈਂਡ ਹੋ ਜੂਗੀ।
ਹਾਂ ਸੈਂਡ ਕਰ ਦੇਣੇ ਸਰ, ਦੋ ਤਰ੍ਹਾਂ ਦੇ। ਹਾਂਜੀ, ਉਹਨਾਂ ਦੇ ਵੀ ਦੇਣ ਕਰ।
ਸੋ ਲਓ ਜੀ, ਇਹ ਤੁਹਾਨੂੰ ਆਪਾਂ ਸਾਰਾ ਦਿਖਾਤਾ। ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ, ਅੱਜ ਦੀ ਵੀਡੀਓ ਜਿਸ 'ਚ ਆਪਾਂ ਤੁਹਾਨੂੰ ਵਾਲਪੇਪਰ ਬਾਰੇ ਦੱਸਿਆ।
ਮਤਲਬ 6000 ਤੋਂ ਲੈ ਕੇ ਕਿੰਨੇ ਤੱਕ ਹੋ ਜਾਂਦਾ ਫਲੈਕਸ ਵਾਲਾ? 6000 ਤੋਂ ਮੈਕਸਿਮਮ ਕਿੰਨੇ ਤੱਕ ਚੱਲ ਜਾਂਦਾ ਰੂਮ ਜੀ?
ਦੇਖੋ, ਜੇ ਤਾਂ 6000 ਤੋਂ ਤਾਂ ਆਪਾਂ ਸਟਾਰਟ ਕਰ ਲੈਂਦੇ ਆ, ਉਸ ਤੋਂ ਬਾਅਦ ਰੂਮ ਦੇ ਅਕੋਰਡਿੰਗ ਹੈ ਸਰ, ਯਾਨੀ 12-13 ਹਜ਼ਾਰ ਰੁਪਏ 'ਚ ਤੁਸੀਂ ਬੈਸਟ ਤੋਂ ਬੈਸਟ ਰੂਮ ਲੈ ਸਕਦੇ ਹੋ।
Top class.
ਹਾਂਜੀ।
ਤੇ ਦੂਜੇ ਵਾਲਾ ਟੌਪ ਕਲਾਸ ਕਿੰਨੇ ਚੱਲ ਜੂਗਾ ਜੀ, ਜਿਹੜਾ ਕੱਪੜੇ ਵਾਲਾ, ਰੋਲ ਵਾਲਾ?
ਕੱਪੜੇ ਵਾਲਾ ਤਾਂ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਕੇ ਹਟਿਆ ਜੀ, 12 12 13,000 ਦੇ ਵਿੱਚ।
15, 12 ਤੋਂ 13, 12-13 ਹਜ਼ਾਰ ਚ ਕੱਪੜੇ ਵਾਲਾ ਵੀ ਹੋ ਜਾਊਗਾ। ਸੋ ਠੀਕ ਹੈ ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਇਸ ਵੀਡੀਓ ਨੂੰ ਜਿਹੜੇ ਵੀਰ ਭਰਾ ਆਪਣਾ ਵਾਲਪੇਪਰ ਲਵਾਉਣਾ ਚਾਹੁੰਦੇ ਨੇ, ਉਹਨੂੰ ਸ਼ੇਅਰ ਕਰਿਓ। ਪੂਰੇ ਪੰਜਾਬ 'ਚ ਲੱਗੂਗਾ। ਇੰਨਾ ਸਸਤਾ ਵਾਲਪੇਪਰ ਮੈਨੂੰ ਨਹੀਂ ਲੱਗਦਾ ਵੀ ਕਿਤੇ ਮਿਲੂਗਾ ਜੀ।
ਬਾਕੀ ਜਿਹੜੇ ਫੋਰਨਰ ਭਰਾ ਨੇ, ਉਹ ਵੀ ਵੀਡੀਓ ਦੇਖਦੇ ਨੇ ਆਪਣੀ।
ਸਾਰੇ ਸਾਰੇ ਉਧਰੋਂ ਬੈਠੇ ਆਰਡਰ ਕਰੋ ਜੀ, ਵੀ ਘਰ ਇਹਨਾਂ ਤੋਂ ਲਵਾਓ ਬਾਈ ਜੀ ਤੋਂ। ਠੀਕ ਹੈ ਜੀ।
ਉਹਨਾਂ ਦੇ ਆਰਡਰਾਂ ਤੇ ਅਸੀਂ ਲਾ ਕੇ ਵੀ ਆਏ ਹਾਂ।
ਅੱਛਾ ਜੀ।
ਹਾਂਜੀ ਹਾਂ।
ਮਤਲਬ ਮੇਰੀ ਆਪਣੀ ਵੀਡੀਓ ਬਾਹਰ ਤੱਕ ਵੀ ਚਲੀ ਗਈ।
ਬਾਹਰ ਤੱਕ ਜਾਂਦੀ ਹੈ।
ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਸਾਰੀਆਂ ਕੰਟਰੀਆਂ ਜਿੱਥੇ ਜਿੱਥੇ ਆਪਣੇ ਪੰਜਾਬੀ ਵੀਰ ਭਰਾ ਬੈਠੇ ਨੇ।
ਬਿਲਕੁਲ ਜੀ, ਬਿਲਕੁਲ।
ਤੇ ਜਿੱਥੇ ਜਿੱਥੇ ਜਾ ਕੇ ਆਪਣੇ ਵੀਰਾਂ ਨੇ ਜੰਗਲ 'ਚ ਮੰਗਲ ਲਾਏ ਨੇ।
ਸਹੀ ਗੱਲ ਹੈ।
ਸਾਰੇ ਕਿਤੇ। ਸੋ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦਾ ਲੱਗਾ ਆਪਣਾ ਇਨਫੋਰਮੇਸ਼ਨਲ ਵਲੌਗ, ਅੱਜ ਦੀ ਵੀਡੀਓ ਜੀ। ਧੰਨਵਾਦ ਦੋਸਤੋ, ਮਿਲਦੇ ਹਾਂ ਕਿਸੇ ਅਗਲੇ ਵਲੌਗ 'ਚ।